ਬਾਈ, ਇਹਦਾ ਰੇਟ ਕਿੰਨਾ ਪੈਟਰੋਲ ਵਾਲੇ ਦਾ ਫਿਰ?
ਇਹਦਾ ਰੇਟ ਹੈਗਾ ਬਾਈ 1,25,000, 1 ਸਾਲ ਦੀ ਗਾਰੰਟੀ, ਡਿਲੀਵਰੀ ਫ੍ਰੀ ਹਿੰਦੁਸਤਾਨ ਦੇ ਵਿੱਚ।
ਇੱਕ ਉਹਦਾ 1.35, ਉਹਦੀ ਗਾਰੰਟੀ ਵਾਰੰਟੀ ਕਿੰਨੀ?
ਉਹਦਾ 1.35, 1 ਸਾਲ ਦੀ ਡਿਲੀਵਰੀ ਫ੍ਰੀ ਹਿੰਦੁਸਤਾਨ ਦੇ ਵਿੱਚ।
ਡਿਲੀਵਰੀ ਸਾਰੇ ਇੰਡੀਆ ਦੇ ਵਿੱਚ ਡਿਲੀਵਰੀ ਇਹਦੀ ਫ੍ਰੀ ਹੈ। ਇਹ ਪੈਟਰੋਲ 'ਚ 1,25,000, 4 ਫੁੱਟਾ ਰੀਪਰ ਹੈ। ਉਹ ਵੀ 4 ਫੁੱਟਾ ਹੀ ਹੈ, ਪਰ ਉਹ ਡੀਜ਼ਲ ਦੇ ਵਿੱਚ ਹੈ। ਉਹਦੀ ਗਾਰੰਟੀ ਵੀ 1 ਸਾਲ ਦੀ ਆ। ਆਲ ਇੰਡੀਆ ਦੇ ਵਿੱਚ ਡਿਲੀਵਰੀ ਜਿਹੜੀ ਇਹਦੀ ਵੀ ਫ੍ਰੀ ਆ।
Navjot Brar, ਤੈਨੂੰ ਚੁਬਾਰੇ ਤੇ ਲੈ ਕੇ ਚੱਲਦਾ ਹੁਣ।
ਚੱਲ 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 ਚੱਲ,
ਤੈਨੂੰ ਅੱਜ ਤੇਰੀਆਂ ਅੱਖਾਂ ਖੋਲਣੀਆਂ ਨੇ ਮੈਂ ਸਮਾਰ ਕੇ।
ਆ ਗਿਆ ਤੇਰੇ ਮਗਰ ਹੀ ਆ ਗਿਆ। ਐ ਦਬਣ ਵਾਲਾ ਮੈਂ ਵੀ ਨਹੀਂਗਾ,
ਸਮਾਂ ਬਸ ਅੱਖਾਂ ਤੇਰੀਆਂ ਸਮਾਰ ਕੇ ਖੋਲਣੀਆਂ ਨੇ ਬਸ। ਮੇਰੇ ਨੂੰ ਅੱਜ ਤਾਪ ਚੜ ਗਿਆ ਕਿਸਮ ਦਾ ਵੀ ਕਿਸੇ ਨੇ ਚੈਲੰਜ ਕੀਤਾ।
ਕਿੰਨਾ ਮਰਜ਼ੀ ਚੱਲੇ, ਚੈਲੰਜ ਆਪਾਂ ਹੀ ਕਰਦੇ ਹੁੰਦੇ।
ਹਾਂ,
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਸ ਟਾਈਮ ਆਪਾਂ ਖੜੇ ਆ ਰਾਜਾ ਇੰਟਰਪ੍ਰਾਈਜ਼ਸ ਦੇ ਉੱਤੇ। ਬਾਈ ਜੀ ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ।
ਸਤਿ ਸ੍ਰੀ ਅਕਾਲ ਬਰਾੜ ਸਾਹਿਬ, ਕੀ ਹਾਲ ਚਾਲ ਹੈ?
ਹੋਰ ਕੀ ਹੈ? ਬਹੁਤ ਵਧੀਆ ਜੀ, ਬਹੁਤ ਵਧੀਆ।
ਬੜੀ ਖੁਸ਼ੀ ਤੁਹਾਨੂੰ ਮਿਲ ਕੇ।
ਨੀਰਜ ਬਾਈ ਆਪਣੇ ਬਾਈ ਦਾ ਨਾਮ ਹੈ। ਬਾਈ ਆਪਣੀ ਫੈਕਟਰੀ ਹੈ ਜਿਹੜੀ, ਇਹ ਕਿੱਥੇ ਲੋਕੇਸ਼ਨ ਕੀ ਹੈ ਇਹਦੀ, ਲੋਕੇਟਡ ਕਿੱਥੇ ਹੈ ਇਹ?
ਆਪਣੀ ਫੈਕਟਰੀ ਬਾਈ ਰਾਜਾ ਇੰਟਰਪ੍ਰਾਈਜ਼ ਜੋ ਹੈ, ਲੁਧਿਆਣਾ ਤੋਂ ਮਲੇਰਕੋਟਲਾ ਨੂੰ ਜਾਂਦੀ ਸੜਕ ਦੇ ਉੱਪਰ ਹੈਗੀ ਹੈ। ਪਿੰਡ ਦਾ ਨਾਮ ਹੈਗਾ ਜੰਗੇੜਾ ਨਾਨਕਪੁਰ।
ਠੀਕ ਹੈ ਜੀ।
ਮੇਨ ਰੋਡ ਤੇ, ਹਾਈ ਰੋਡ ਤੇ ਹੈਗਾ ਆਪਣਾ ਬਲਵੀਰ ਦਾ ਢਾਬਾ, ਉਹਦੇ ਬਿਲਕੁਲ ਹੀ ਆਪੋਜ਼ਿਟ ਸੜਕ ਵੜਦੀ ਹੈ। ਦੇਖੋਗੇ ਬਹੁਤ ਵੱਡੀ ਸ਼ੈੱਡ ਜੇ ਬਣੇ ਨੇ ਚਿੱਟੇ ਚਿੱਟੇ।
ਤੇ ਲਓ ਬਈ ਅੰਦਰ ਆਇਆ ਬਈ, ਆਪਾਂ ਤੈਨੂੰ ਮੇਨ ਚੀਜ਼ ਦਿਖਾਉਣੇ ਆ ਵੀ ਇੱਥੇ ਮਿਲਦਾ। ਮਿੱਤਰੋ ਹੁਣ ਆਪਾਂ ਚੱਲਦੇ ਆਂ ਫੈਕਟਰੀ ਦੇ ਅੰਦਰ ਤੇ ਤੁਹਾਨੂੰ ਦਿਖਾਉਣੇ ਆ ਅੰਦਰ ਅਸਲੀ ਖਜ਼ਾਨਾ ਕੀ ਰੱਖੀ ਬੈਠੇ ਆ ਇਹ। ਆਜੋ
ਆਜੋ ਜੀ ਆਜੋ।
ਲੈ ਬਈ ਇੱਧਰ ਨਿਗਾਹ ਮਾਰ ਬਾਈ, ਆਹ ਕੀ ਚੀਜ਼ਾਂ ਪਈਆਂ, ਆਹ ਕੀ ਚੀਜ਼ ਪਈ ਆ?
ਬਾਈ ਆਹ ਹੈਗਾ ਆਪਣਾ ਪਾਵਰ ਟਿਲਰ ਦੇ ਨਾਲ ਰੀਪਰ ਅਟੈਚ ਕਰਤਾ ਜੀ,
ਅੱਛਾ, ਪਾਵਰ ਟਿੱਲਰ ਦੇ ਨਾਲ ਆ ਮੂਹਰੇ ਰੀਪਰ ਲਾਤਾ।
ਰੀਪਰ ਲਾਤਾ। ਇਹਦੇ ਨਾਲ ਕਣਕ ਵੱਢ ਲਓ, ਝੋਨਾ ਵੱਢ ਲਓ, ਬਰਸੀਨ ਵੱਢ ਲਓ, ਚਰੀ ਵੱਢ ਲਓ, ਬਾਜਰਾ ਵੱਢ ਲਓ, ਮੱਕੀ ਵੱਢ ਲਓ, ਸੋਇਆਬੀਨ ਵੱਢ ਲਓ, ਛੋਲੇ ਵੱਢ ਲਓ, ਸਾਰੀਆਂ ਫਸਲਾਂ ਵੱਢੂ ਵੀਰੇ।
ਹੂੰ ਹੂੰ ਸਾਰੀਆਂ ਸਾਰੀਆਂ ਫਸਲਾਂ ਵੱਢਦਾ ਬਾਈ। ਜਿਹੜੀ ਡਿੱਗੀਆਂ ਜਿਵੇਂ ਝੋਨਾ ਡਿੱਗ ਪੈਂਦਾ, ਉਹ ਵੀ ਇਹ ਵੱਢ ਦਿੰਦਾ ਵਧੀਆ।
ਹਾਂ ਵੀਰੇ, ਡਬਲ ਫਿਰਕੀ ਦਾ ਆਹ ਦੇਖੋ, ਡਬਲ ਫਿਰਕੀ ਕਰਤੀ ਇਹਦੇ ਵਿੱਚ, ਡਬਲ ਫਿਰਕੀ,
ਲੈ ਬਈ ਆਹ ਫਿਰਕੀ ਹੈ ਨਾ ਜਿਹੜੀ, ਬਾਈ ਕਹਿੰਦਾ ਡਬਲ ਕਰਤੀ।
ਡਬਲ ਫਿਰਕੀ ਕਰਤੀ ਬਾਈ।
ਬਾਈ ਇਹ ਚੀਜ਼ ਤਾਂ ਆਪਾਂ ਨੂੰ ਤੁਸੀਂ ਦਿਖਾਤੀ। ਇਹ ਹੈ ਤਾਂ ਸਾਰੇ ਇੱਕੋ ਜਿਹੇ, ਜਿਵੇਂ ਆਹ ਪਿਆ ਇੱਕ, ਫਰਕ ਕੀ ਇਹਨਾਂ 'ਚ? ਇਹ ਵੱਡਾ ਕਿਵੇਂ, ਟਾਇਰ ਵੱਡੇ ਲਾਤੇ ਇਹਦੇ ਹੈ।
ਇਹ ਹੈਗਾ ਬਾਈ ਪਾਵਰ। ਇਹ ਦੇਖ ਮੈਂ ਦੱਸਦਾ ਵੀਰੇ, ਜਿਹੜਾ ਆਹ ਹੈਗਾ, ਆਹ ਮਸ਼ੀਨ ਹੈਗੀ ਆ, ਆਹ ਹੈਗੀ ਆ ਮਲਟੀਪਰਪਜ਼।
ਹਾਂ
ਇਹਦੇ ਨਾਲ ਤੁਸੀਂ ਖੇਤ ਵਾਹ ਵੀ ਸਕਦੇ ਹੋ, ਇਹਦੇ ਨਾਲ ਰੀਪਰ ਵੀ ਲਾ ਸਕਦੇ ਹੋ, ਸਾਰੇ ਸੰਦ 40 45 ਸੰਦ ਲੱਗ ਜਾਂਦੇ ਨੇ।
ਠੀਕ ਹੈ,
ਤਾਂ ਇਹ ਹੈਗੀ ਮਲਟੀਪਰਪਜ਼ ਦੇ ਵਿੱਚ।
ਠੀਕ ਹੈ। ਜਿਹੜੀ ਇਹ
ਇਹ ਹੁਣ ਤੁਸੀਂ ਆ ਜਾਂਦੇ ਹੋ ਆਹ ਮਸ਼ੀਨ ਤੇ, ਆਹ ਹੈਗਾ ਕੱਲਾ ਰੀਪਰ,
ਇਹ ਕੀ ਕੰਮ ਕਰੂਗਾ? ਅੱਛਾ ਇਹ ਸਮਝ ਗਿਆ ਮੈਂ, ਕੱਲਾ ਸਪੈਸ਼ਲ ਰੀਪਰ ਹੀ ਹੈ।
ਕੱਲਾ ਹੀ ਰੀਪਰ ਹੈ ਇਹ, ਰੀਪਰ ਹੀ ਆ ਜਿਹਨੇ ਕਿਰਾਏ ਦਾ ਕੰਮ ਕਰਨਾ,
ਉਹਦੇ ਨਾਲ ਤਾਂ ਰੀਪਰ ਲੈ ਕੇ ਰੋਟਾਵੇਟਰ ਜਿਹੜੇ ਪਲਾਊ ਉਹ ਵੀ ਲੱਗ ਜਾਣੇ ਆ।
ਉਹ ਸਾਰਾ ਕੁਝ ਲੱਗ ਜੂ ਉਹਦੇ ਵਿੱਚ।
ਇਹਦੇ ਨਾਲ ਕੱਲਾ ਰੋਟਾਵੇਟਰ ਚੱਲੂਗਾ।
ਇਹ ਰੋਟਾਵੇਟਰ ਨਹੀਂ, ਕੱਲਾ ਰੀਪਰ ਹੀ ਚੱਲੂਗਾ।
ਹਾਂ ਕੱਲਾ ਰੀਪਰ ਚੱਲੂਗਾ।
ਹਾਂ, ਇਹ 4 ਫੁੱਟ ਦਾ ਬਾਈ,
ਤੇ ਇਹ ਜ਼ਿਆਦਾ ਹੋਣਾ ਨਾ 4 ਫੁੱਟ ਦਾ। ਇਹ ਕਿੰਨੇ ਹਾਰਸ ਪਾਵਰ ਚ ਆ ਜਾਂਦਾ ਜੀ?
ਇਹ 8.5 HP ਦੇ ਵਿੱਚ ਆ ਬਾਈ, ਇਹ ਡੀਜ਼ਲ ਵਰਜਨ ਦੇ ਵਿੱਚ ਆ।
8.5 ਡੀਜ਼ਲ ਵਰਜਨ। ਇਹਦਾ ਕੀ ਪ੍ਰਾਈਸ ਰਹਿੰਦਾ ਜੀ?
ਹਾਂ, ਇਹਦਾ ਪ੍ਰਾਈਸ ਰਹਿੰਦਾ 1,35,000,
1,35,000 ਰੁਪਇਆ ਪ੍ਰਾਈਸ ਹੈ। ਜਿਹੜੇ ਵੀਰ ਨੇ ਕਿਰਾਏ ਵਾਸਤੇ ਲੈ ਕੇ ਜਾਣਾ ਹਨਾ, ਜਿਵੇਂ ਦੂਰ ਦਰਾਜ ਦੇ ਕਿਸਾਨ ਹੁੰਦੇ ਆ, ਟਰੈਕਟਰ ਨਹੀਂ ਅਫੋਰਡ ਕਰ ਸਕਦੇ, ਉਹ ਸਣੇ ਰੀਪਰ ਇਹਦੀ ਵਰਤੋਂ ਕਰ ਸਕਦੇ ਆ। ਬਾਈ ਗਾਰੰਟੀ ਵਾਰੰਟੀ ਕਿੰਨੀ ਰਹਿੰਦੀ ਇਹਦੀ?
ਗਾਰੰਟੀ ਬਾਈ 1 ਸਾਲ ਦੀ ਹੁੰਦੀ ਆ।
1 ਸਾਲ ਦੀ ਗਾਰੰਟੀ ਹੈ।
ਫਸਲਾਂ ਇਹ ਵੀ ਸਾਰੀਆਂ ਕੱਟ ਦੂਗਾ ਜਿਹੜੀਆਂ ਕੱਟਣ ਵਾਲੀਆਂ ਫਸਲਾਂ ਹੁੰਦੀਆਂ।
ਜਿਹੜੀ ਸਾਰੀ A to Z ਫਸਲਾਂ ਕੱਟੂ ਵੀਰੇ।
ਤੇ ਬਾਈ ਇਹਨਾਂ ਦੋਨਾਂ ਦਾ ਫਰਕ ਹੈ ਕੋਈ?
ਹਾਂ, ਫਰਕ ਆ ਬਾਈ। ਆਹ ਆ ਗਿਆ ਆਪਣਾ ਡੀਜ਼ਲ ਦੇ ਵਿੱਚ, ਆਹ ਆ ਗਿਆ ਆਪਣਾ ਪੈਟਰੋਲ ਦੇ ਵਿੱਚ।
ਠੀਕ ਹੈ, ਇਹ ਪੈਟਰੋਲ ਚ ਆ।
ਕੱਲਾ ਇੰਜਣ ਦਾ ਹੀ ਫਰਕ ਆ, ਕੱਲਾ ਇੰਜਣ ਦਾ ਹੀ ਫਰਕ ਆ।
ਠੀਕ ਹੈ, ਇਹ ਬਈ ਆਪੋ ਆਪਦੀ ਕਿਸਾਨ ਦੀ ਚੋਇਸ ਹੈ। ਜੇ ਕਿਸੇ ਨੇ ਪੈਟਰੋਲ ਵਰਜਨ ਖਰੀਦਣਾ ਤਾਂ ਪੈਟਰੋਲ ਖਰੀਦ ਲਿਓ, ਜੇ ਕਿਸੇ ਨੇ ਡੀਜ਼ਲ ਵਾਲਾ ਵਰਜਨ ਖਰੀਦਣਾ ਡੀਜ਼ਲ ਖਰੀਦ ਲਿਓ। ਬਾਈ ਇਹਦਾ ਰੇਟ ਕਿੰਨਾ ਪੈਟਰੋਲ ਵਾਲੇ ਦਾ ਫਿਰ?
ਇਹਦਾ ਰੇਟ ਹੈਗਾ ਬਾਈ 1,25,000, 1 ਸਾਲ ਦੀ ਗਾਰੰਟੀ, ਡਿਲੀਵਰੀ ਫ੍ਰੀ ਹਿੰਦੁਸਤਾਨ ਦੇ ਵਿੱਚ।
ਉਹਦਾ 1.35, ਉਹਦੀ ਗਾਰੰਟੀ ਵਾਰੰਟੀ ਕਿੰਨੀ?
ਉਹਦਾ 1.35, 1 ਸਾਲ ਦੀ ਡਿਲੀਵਰੀ ਫ੍ਰੀ ਹਿੰਦੁਸਤਾਨ ਦੇ ਵਿੱਚ।
ਡਿਲੀਵਰੀ ਸਾਰੇ ਇੰਡੀਆ ਦੇ ਵਿੱਚ ਡਿਲੀਵਰੀ ਇਹਦੀ ਫ੍ਰੀ ਹੈ। ਇਹ ਪੈਟਰੋਲ 'ਚ 1,25,000, 4 ਫੁੱਟਾ ਰੀਪਰ ਹੈ, ਉਹ ਵੀ 4 ਫੁੱਟਾ ਹੀ ਹੈ ਪਰ ਉਹ ਡੀਜ਼ਲ ਦੇ ਵਿੱਚ ਹੈ, ਉਹਦੀ ਗਾਰੰਟੀ ਵੀ 1 ਸਾਲ ਦੀ ਆ। ਆਲ ਇੰਡੀਆ ਦੇ ਵਿੱਚ ਡਿਲੀਵਰੀ ਜਿਹੜੀ ਇਹਦੀ ਵੀ ਫ੍ਰੀ ਆ। ਯਾਰ ਆਹ ਪੱਤੀਆਂ ਜੀਆਂ ਕੀ ਰੱਖੀ ਬੈਠੇ ਆਪਾਂ, ਇੱਕ ਆਹ ਪਈ, ਆਹ ਪਈ, ਆਹ ਪਈ, ਇੱਧਰ ਵੀ ਪਈਆਂ, ਦੇਖ ਦੇਖੀ ਮਰਾਈ ਨਿਗਾ ਬਾਈ। ਉਹ ਤਾਂ ਮੈਨੂੰ ਐਂ ਲੱਗਦਾ ਜਿਵੇਂ ਹਲ ਪਏ ਹੁੰਦੇ ਆ ਨਾ।
ਹਾਂਜੀ ਹਾਂਜੀ ਹਾਂਜੀ
ਇਹ ਸਾਰੀਆਂ ਹੁਣ ਤੁਸੀਂ ਐਂ ਨਾ ਕਹਿ ਦਿਓ ਆਪਣੇ ਨਿੱਕੇ ਜਿਹੇ ਟਰੈਕਟਰ ਦੇ ਉਹਦੇ ਸੰਦ ਆ ਇਹ।
ਹਾਂ ਬਾਈ, ਜਿਵੇਂ ਵੱਡੇ ਟਰੈਕਟਰ ਦੇ ਸੰਦ ਲੱਗਦੇ ਨੇ ਨਾ ਸਾਰੇ, ਆਹ ਰੂਟਾਵੇਟਰ ਜਿੰਨੇ ਵੀ ਇੱਥੇ ਪਏ ਨੇ ਉਹਨਾਂ ਦੇ ਇਹ ਸੰਦ ਨੇ ਇਹ।
ਅੱਛਾ, ਇਹ ਉਹਨਾਂ ਦੇ ਮੂਹਰੇ ਹੀ ਲੱਗਦੇ ਆ।
ਹਾਂ ਹਾਂ,
ਜਿਹੜਾ ਤੁਸੀਂ ਰੋਟਾਵੇਟਰ ਕਹਿੰਦੇ ਸੀ, ਜਿਵੇਂ ਆਹ ਪੱਤੀਆਂ ਜਿਹੀਆਂ ਪਈਆਂ ਰੋਟਾਵੇਟਰ ਹੈ, ਆਹ ਲੱਗਿਆ ਵੀ ਪਿਆ ਬਾਈ, ਦਿਖਾਈ।
ਆਹ ਰੋਟਾਵੇਟਰ ਆ ਵੀਰੇ, ਰੋਟਾਵੇਟਰ ਹੈ।
ਇਹ ਚੀਜ਼ ਤਾਂ ਮੈਨੂੰ ਹੋਰ ਲੱਗਦੀ ਹੈ ਪਰ ਲੱਗਦਾ ਐਂ ਹੀ ਹੋਣਾ ਜਿਵੇਂ ਉਹ ਲੱਗਿਆ ਵਾ ਹਨਾ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਬਾਈ ਇਹ ਕੀ ਕਨਸੈਪਟ ਹੁੰਦਾ, ਇਹ ਕਿਵੇਂ ਕਿੰਨੇ?
ਆ ਬਾਈ ਜਿਹੜੇ ਆਪਣੇ ਰੂਟਾਵੇਟਰ ਤੁਹਾਨੂੰ ਦਿਖਾਏ ਨੇ, ਆ ਐਂ ਪੈ ਜਾਂਦੇ ਉਹਦੇ ਵਿੱਚ, ਟਾਇਰ ਕੱਢੇ ਤੇ ਆ ਚੱਲ ਪਿਆ ਆਪਣਾ ਰੂਟਾਵੇਟਰ।
ਹੂੰ ਹੂੰ ਬਾਈ ਇਹ ਕਿੰਨੇ ਇੰਚੀ ਹੁੰਦੇ ਆ, ਕਿੰਨੇ ਵੀ ਜਿਵੇਂ ਤੁਸੀਂ ਆਪਾਂ ਐਗਜ਼ਾਮਪਲ ਲੈ ਲਈ, ਜਿਵੇਂ ਆਪਾਂ 7.75 HP ਦਾ ਦਿਖਾਇਆ ਸੀ, ਕਿੰਨੇ ਇੰਚੀ ਥਾਂ ਲੈ ਜਾਂਦਾ ਫਿਰ ਉਹ?
ਹਾਂ, ਉਹ ਲੈ ਜਾਂਦਾ ਵੀਰੇ 42 ਇੰਚੀ।
ਅੱਛਾ, 42 ਇੰਚੀ ਥਾਂ ਲੈ ਜਾਂਦਾ ਜਿਹੜਾ 7.75 HP ਵਾਲਾ।
ਜਿਹੜਾ 7.75 ਦਾ ਸਾਡਾ ਮਾਡਲ ਹੈਗਾ ਵਾ 705 ਕਿੰਗ, ਜਿਹੜਾ ਮੈਂ ਦਿਖਾਇਆ ਸੀਗਾ ਤੁਹਾਨੂੰ, ਉਹ ਲੈ ਕੇ ਜਾਂਦਾ ਵਾ 32 ਬਲੇਡ, ਦੋ ਤਵੀਆਂ ਸਾਈਡਾਂ 'ਤੇ ਲੱਗੀਆਂ ਹੁੰਦੀਆਂ ਨੇ।
ਹਾਂ,
ਉਹਨੂੰ ਤੁਸੀਂ 1.5 ਫੁੱਟ 'ਚ ਕਰ ਲਓ, 2 'ਚ ਕਰ ਲਓ, 3 'ਚ ਕਰ ਲਓ, 3.5 'ਚ ਕਰ ਲਓ।
32 ਬਲੇਡ। ਠੀਕ ਹੈ,
ਉਹ ਐਡਜਸਟਮੈਂਟ ਵਾਲਾ ਰੂਟਾਵੇਟਰ, ਜਿਵੇਂ ਆਹ ਦੇਖੋ, ਆਹ ਰੱਖਿਆ ਇੱਥੇ,
ਠੀਕ ਹੈ,
ਆਹ ਪਿੰਨ ਸਿਸਟਮ ਲੱਗਿਆ, ਪਿੰਨ ਨੇ ਵਿੱਚ ਨਾ, ਪਿੰਨ ਕੱਢੋ, ਪਿੰਨਾਂ ਕੱਢੋ, ਛੋਟਾ ਬੜਾ ਕਰ ਸਕਦੇ ਹੋ, ਐਡਜਸਟਮੈਂਟ ਵਾਲਾ ਵਾ ਇਹ।
ਠੀਕ ਹੈ। ਅੱਛਾ, ਇਹਨੂੰ ਛੋਟਾ ਵੱਡਾ ਵੀ ਕਰ ਸਕਦੇ ਆ। ਓਕੇ।
ਹਾਂਜੀ।
ਤੇ ਬਾਈ ਆਹ ਕੀ ਹੈ ਫਿਰ ਨੀਲਾ, ਇਹ ਹੋਰ ਹੀ ਜੁਗਾੜ ਪਿਆ ਇੱਕ ਉਹ ਪਿਆ।
ਆਹ ਬਾਈ ਕਾਰ ਵਾਸ਼ਰ ਹੈਗਾ ਵਾ, ਜਿਹੜਾ ਡਿੱਗਾਂ ਦੇ ਲੱਗਦਾ ਅੱਜ ਕੱਲ।
ਕਾਰ ਵਾਸ਼ਰ ਵੀ ਮਿਲਦੇ ਆਪਣੇ ਕੋਲੋਂ?
ਹਾਂਜੀ, ਜਿਵੇਂ ਡਿੱਗਾਂ ਦੇ ਗੱਡੀਆਂ ਧੋਂਦੇ ਨੇ ਨਾ ਮੀਂਹਾਂ ਦੇ ਵਿੱਚ, ਜਾਂ ਕੋਈ ਕੱਦੂ ਕਰਦੇ ਨੇ, ਟਰੈਕਟਰ ਲਿਬੜ ਜਾਂਦੇ ਨੇ, ਉਹ ਧੋਣ ਵਾਸਤੇ।
ਜਿਵੇਂ ਜਿਹੜੇ ਉਹ ਵਾਸ਼ਿੰਗ ਪੁਆਇੰਟ ਹੁੰਦੇ ਆ ਬਾਹਰ ਆਪਣੇ ਲੱਗੇ ਹੁੰਦੇ ਆ, ਇਹਦਾ ਕੀ ਪ੍ਰਾਈਸ ਰਹਿੰਦਾ ਬਈ?
ਹਾਂਜੀ ਹਾਂਜੀ, ਉਹਨਾਂ ਵਾਸਤੇ ਆ।
ਇਹ ਤਾਂ ਉਹਦੇ ਵਾਸਤੇ ਬਹੁਤ ਵਧੀਆ ਯਾਰ ਬਈ, ਜਿਹਨੇ ਕੰਮ ਸ਼ੁਰੂ ਕਰਨਾ ਹੋਵੇ ਨਵਾਂ ਹਨਾ, ਉਹਦੇ ਵਾਸਤੇ।
ਹਾਂ, ਉਹਦੇ ਵਾਸਤੇ
ਲੈ ਵੀ ਜਿਹੜੇ ਬੰਦੇ ਨੇ ਕੰਮ ਸ਼ੁਰੂ ਕਰਨਾ, ਕਾਰ ਵਾਸ਼ਿੰਗ ਪੁਆਇੰਟ ਖੋਲਣਾ, ਉਹਦੇ ਵਾਸਤੇ ਤਾਂ ਬਾਹਲੀ ਤਗੜੀ ਚੀਜ਼ ਲੈ ਕੇ ਆਏ ਆ। ਕਾਰਾਂ ਧੋਣ ਵਾਸਤੇ, ਟਰੈਕਟਰ ਧੋਣ ਵਾਸਤੇ ਬਾਹਲਾ ਵਧੀਆ ਜੁਗਾੜ ਆ ਇਹ। ਬਈ ਕਿੰਨੇ ਹਾਰਸ ਪਾਵਰ ਦਾ ਇਹ, ਕੀ ਕੁਛ, ਕਿੰਨਾ ਹੀ ਇਹਦੇ ਪਾਵਰ ਹੁੰਦੀ ਆ?
ਬਾਈ। ਇਹ 55 ਨੰਬਰ ਦਾ ਪੰਪ ਲੱਗਿਆ ਇਹਨੂੰ।
ਅੱਛਾ, ਇਹਨੂੰ 55 ਨੰਬਰ ਦਾ ਪੰਪ ਲੱਗਿਆ, 7.75 HP ਦਾ ਇੰਜਨ ਲੱਗਿਆ।
ਹਾਂਜੀ, ਇੰਜਣ ਲੱਗਿਆ ਇਹਨੂੰ 7.75 HP ਦਾ,
ਪੈਟਰੋਲ ਪੈਂਦਾ ਬਾਈ ਇਹ 'ਚ?
1 ਸਾਲ ਦੀ ਗਾਰੰਟੀ ਆ, ਪੈਟਰੋਲ ਹੈ, 27,000 ਕੀਮਤ ਹੈਗੀ ਇਹਦੀ।
ਲਓ ਜੀ,
ਹਾਂਜੀ, ਪਾਈਪਾਂ ਨਾਲ ਫ੍ਰੀ ਨੇ।
27,000 ਰੁਪਿਆ ਇਸ ਦੀ ਕੀਮਤ ਹੈ। ਕਾਰਾਂ ਧੋਣ ਵਾਸਤੇ ਬਹੁਤ ਹੀ ਵਧੀਆ, 7.75 HP ਦਾ ਇਹਦੇ ਨਾਲ ਆ ਜਾਂਦਾ ਇੰਜਨ, ਪੈਟਰੋਲ ਤੇ ਚੱਲਦਾ ਤੇ 55 ਨੰਬਰ ਲੱਗਿਆ ਬਾਈ ਕਹਿੰਦਾ ਪੰਪ, ਤੇ ਇਹਦੇ ਨਾਲ ਪਾਈਪਾਂ ਆਉਂਦੀਆਂ ਫ੍ਰੀ, ਸਾਲ ਦੀ ਗਾਰੰਟੀ ਆ।
1 ਸਾਲ ਦੀ ਬਾਈ ਗਾਰੰਟੀ ਹੈਗੀ ਆ।
ਕਾਰਾਂ ਧੋ ਭਾਵੇਂ ਟਰੈਕਟਰ ਧੋ ਲਓ ਇਹਦੇ ਨਾਲ।
ਹਾਂ ਬਾਈ, ਸਪਰੇਅ ਵੀ ਕਰ ਸਕਦੇ ਹੋ ਇਹਦੇ ਨਾਲ।
ਸਪਰੇਅ ਵੀ ਕਰ ਸਕਦੇ।
ਹਾਂ, ਜੇ ਤੁਸੀਂ ਇੰਜਣ ਦੀ ਜਗ੍ਹਾ ਤੁਸੀਂ ਲੈਣਾ ਹੈਗਾ ਮੋਟਰ ਵਾਲਾ, ਇਹਦੇ ਵਿੱਚ ਲਾਤੀ ਕ੍ਰਾਫਟਨ ਦੀ ਮੋਟਰ।
ਇਹ ਲਾਈਟ ਤੇ ਚੱਲਦਾ ਬਾਈ ਫਿਰ?
ਇਹ ਬਿਜਲੀ ਤੇ ਚੱਲੂ ਵੀਰੇ।
ਲੈ ਬਾਈ, ਇਹ ਆਪਣੀ ਚੋਇਸ ਆ।
ਇਹ ਬਿਜਲੀ ਤੇ ਚੱਲੂਗਾ। ਸਪਰੇਹਾਂ ਕਰੋ ਗੱਡੀਆਂ ਤੋਂ, ਮੱਝਾਂ ਨਵਾ ਲਓ ਤੁਸੀਂ, ਪਸ਼ੂ ਕੁਛ ਮਰਜ਼ੀ ਨਵਾ ਲਓ।
ਠੀਕ ਆ, ਠੀਕ ਹੈ, ਠੀਕ ਹੈ। ਤੇ ਬਾਈ ਆਹ ਫਿਰ ਇੱਕ ਆਹ ਵੀ ਅੱਡ ਚੀਜ਼ ਲੱਗਦੀ ਹੈ, ਤੁਸੀਂ ਮਾੜਾ ਮਾੜਾ ਫਰਕ ਪਾ ਕੇ ਚੀਜ਼ਾਂ ਅੱਡ ਬਣਾਈ ਜਾਂਦੇ ਹੋ, ਮੇਰੀ ਸਮਝ ਤੋਂ ਪਰੇ ਹੋਈਆਂ ਪਈਆਂ ਗੱਲਾਂ।
ਬਾਈ ਇਹ ਰਾਜਾ ਬਾਈ ਨੇ ਬਣਾਈਆਂ ਨੇ, ਫਰਕ ਪਾਇਆ ਤਾਂ ਕਿਸਾਨ ਵੀਰਾਂ ਕਰਕੇ ਹੀ ਪਾਇਆ ਹੋਇਆ ਵਾ। ਕਿਸੇ ਦੀ ਕੁਛ ਡਿਮਾਂਡ ਹੈ, ਕਿਸੇ ਦੀ ਕੁਛ।
ਲੈ ਬਈ।
ਕੋਈ ਕਹਿੰਦਾ ਮੈਂ ਪਾਵਰ ਟਿਲਰ ਲੈਣਾ ਵਾ, ਸੈਂਟਰ ਰੂਟਰੀ ਕਹਿੰਦੇ ਆ ਜਿਹਨੂੰ।
ਹੂੰ
ਕੋਈ ਕਹਿੰਦਾ ਯਾਰ ਮੈਂ ਤਾਂ ਬੈਕ ਰੂਟਰੀ ਲੈਣੀ ਆ ਬਾਈ।
ਬੈਕ ਰੂਟਰੀ, ਇਹ ਬੈਕ ਚੱਲਦਾ ਫਿਰ?
ਨਹੀਂ, ਬੈਕ ਨਹੀਂ ਚੱਲਦਾ, ਬੈਕ ਇਹਦੇ ਰੂਟਰੀ ਪਿੱਛੇ ਲੱਗ ਜਾਂਦੀ ਆ ਬਾਈ, ਚੱਲਦਾ ਤਾਂ ਮੂਹਰੇ ਤੋਂ ਹੀ ਹੈ।
ਸਮਝ ਗਿਆ ਮੈਂ, ਸਮਝ ਗਿਆ।
ਹਾਂ,
ਉਹਦੇ ਮੂਹਰੇ ਲੱਗ ਜਾਣਾ, ਪਿੱਛੋਂ ਆਪਾਂ ਉਹ ਚੱਲੂਗਾ ਉੱਥੋਂ ਹੀ, ਉਹ ਉਹਦੇ ਆਪਰੇਟ ਉੱਥੋਂ ਹੀ ਹੋਊਗਾ ਇਹਦੇ।
ਚੱਲੂ ਆਪਰੇਟ ਉੱਥੋਂ ਹੀ ਹੋਣਾ ਇਹ। ਇਹ ਦੇਖ, ਆਹ ਦੇਖ ਬਾਈ, ਇਹਦੇ ਪਿੱਛੇ ਬੈਕ ਰੂਟਰੀ ਇਹਨੂੰ ਕਹਿੰਦੇ ਆ।
ਠੀਕ ਹੈ, ਇਹਦੇ ਇੱਥੇ ਲੱਗ ਜਾਣੀ ਹੈ।
ਇੱਥੇ ਬਲੇਡ ਲੱਗ ਗਏ ਇਹਦੇ ਖੇਤ ਵਾਹੁਣ ਵਾਸਤੇ।
ਠੀਕ ਹੈ,
ਠੀਕ ਹੈ, ਇਹਨੂੰ ਜਿਵੇਂ ਮਰਜ਼ੀ ਚਲਾਈ ਜਾਓ।
ਠੀਕ ਹੈ। ਲੈ ਬਈ।
ਇਹ ਹੈਗਾ ਲੰਬੀ ਰੇਸ ਦਾ ਘੋੜਾ, ਥਾਪੀ ਮਾਰੋ ਚਲਾਓ, ਜਿੰਨਾ ਮਰਜ਼ੀ ਇੱਧਰ ਘੁਮਾਓ, ਜਿੰਨਾ ਮਰਜ਼ੀ ਉੱਧਰ ਘੁਮਾਓ, ਇਹ ਕੱਤ ਤੇ ਹੀ ਘੁੰਮ ਜਾਂਦਾ, ਕੁਛ ਨਹੀਂ ਦੱਬਣਾ ਹੈਗਾ, ਕੋਈ ਕਲੱਚ ਨਹੀਂ।
ਲੈ ਬਈ। ਬਾਈ, ਇਹਦੇ ਕੰਟਰੋਲ ਜ਼ਿਆਦਾ ਨਹੀਂ ਦੇ ਰੱਖੇ ਆਪਾਂ ਉਹਨਾਂ ਨਾਲੋਂ?
ਹਾਂ ਬਾਈ, ਦੇ ਰੱਖੇ ਨੇ।
ਆਹ ਵੇਖ, ਇਹਦੇ ਗੇਅਰ ਜੀ ਬਲਾਂ ਦੇ ਰੱਖੇ ਤੁਸੀਂ।
ਹਾਂ ਬਾਈ, ਹਾਂ। ਆ ਬਾਈ, ਇਹ 12 HP ਦੇ ਵਿੱਚ ਹੈਗਾ ਮਾਡਲ।
ਇਹਦਾ ਕੀ? ਅੱਛਾ,
ਇਹ ਪੈਟਰੋਲ ਵਰਜਨ ਦੇ ਵਿੱਚ ਇਹਦੇ ਵਿੱਚ ਲਾਈ ਹੋਈ ਹੈ 12 HP ਦੀ, 12 HP ਦਾ ਇੰਜਣ ਲਾਇਆ ਵਾ, ਜਾਪਾਨੀ ਇੰਜਣ ਆ।
ਇਹ ਵੱਡਾ ਆ ਗਿਆ, ਵੱਡਾ ਆ ਗਿਆ ਹਨਾ 12 HP ਦਾ।
ਹਾਂ,
ਇਹ ਫਿਰ ਤੇਲ ਵੀ ਜੀ ਜ਼ਿਆਦਾ ਪੀਂਦਾ ਹੋਊ ਇਹਦੇ ਨਾਲੋਂ।
ਇਹ ਬਾਈ 800 ਗ੍ਰਾਮ ਤੇਲ ਪੀ ਜਾਂਦਾ, ਲੋਡ ਤੇ ਪੀਜੂਗਾ ਲੀਟਰ।
800 ਗ੍ਰਾਮ, ਤੇ ਕੰਮ ਵੀ ਜ਼ਿਆਦਾ ਨਿਬੇੜਦਾ ਹੋਊ ਇਹ, ਕੰਮ ਨਿਬੇੜੂਗਾ ਬਾਈ ਕਹਿੰਦਾ।
ਕੰਮ ਤਾਂ ਨਵੇੜੂਗਾ ਬਾਹਲਾ ਹੀ, ਜਿਵੇਂ ਕਿਸੇ ਨੇ ਗੰਨਾ ਵਾ, ਗੰਨਾ ਜੋਤਣਾ ਵਾ, ਉਹਦੇ ਵਾਸਤੇ ਬਾਹਲਾ ਵਧੀਆ ਇਹ।
ਲੈ ਬਈ, ਜਿਹੜੇ ਆਪਣੇ ਕਿਸਾਨਾਂ ਨੇ ਗੰਨਾ ਲਾਇਆ, ਗੰਨੇ ਦੇ ਵਿੱਚ ਇਹ ਘਾਹ ਘੂ ਮਾਰਨ ਨੂੰ, ਮਿੱਟੀ ਲਾਉਣ ਨੂੰ ਬਹੁਤ ਹੀ ਵਧੀਆ ਜੁਗਾੜ।
ਘਾਹ ਵੀ ਮਾਰਨ ਨੂੰ ਆ ਬਾਈ, ਜਿਵੇਂ ਮਿੱਟੀ ਲਾਉਣੀ ਹੈ।
ਬਾਈ, ਇਹਦੀ ਪ੍ਰਾਈਸ ਕੀ ਹੈ, ਕੀਮਤ ਕੀ ਇਹਦੀ?
ਇਹਦੀ ਪ੍ਰਾਈਸ ਬਾਈ ਹੈਗੀ ਹੈ 1,65,000, 12 HP ਦੇ ਵਿੱਚ ਹੈ ਇਹ।
12 HP ਦੇ ਵਿੱਚ 1,65,000 ਰੁਪਿਆ ਕੀਮਤ ਆ, ਪਿੱਛੇ ਇਹਦੇ ਸੰਦ ਲੱਗ ਜਾਂਦੇ ਸਾਰੇ।
ਗਾਰੰਟੀ ਬਾਈ 2 ਸਾਲ ਦੀ ਹੈ ਇਹਦੀ,
2 ਸਾਲ ਦੀ ਗਾਰੰਟੀ ਹੈ। ਆਉਣਾ ਕਿੱਥੇ ਆਪਾਂ? ਰਾਜਾ ਇੰਟਰਪ੍ਰਾਈਜ਼ ਤੇ।
ਰਾਜਾ ਇੰਟਰਪ੍ਰਾਈਜ਼ ਦੇ ਵਿੱਚ।
ਬਾਕੀ ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ, ਘਰੇ ਬੈਠੇ ਬੈਠੇ ਵੀ ਮੰਗਵਾ ਸਕਦੇ ਹੋ। ਠੀਕ ਆ ਜੀ।
ਭਾਈਆ ਕੀ ਤੂੰ ਬੱਖੀ ਜਾਂਦਾ ਯਾਰ, ਟਾਈਮ ਖਰਾਬ ਕਰੀ ਜਾਂਦਾ, ਤੂੰ ਮੇਰੇ ਨਾਲ ਆ ਯਾਰ, ਆ ਜਾ ਯਾਰ।
ਕਿਵੇਂ? ਇੱਧਰ ਕੀ ਰੱਖਿਆ ਆਪਣਾ?
ਇੱਧਰ ਹੀ ਦਿਖਾਉਂ ਤੈਨੂੰ ਖਜ਼ਾਨਾ।
ਲੈ, ਆਹ ਕੀ ਹੈ ਬਈ ਯਾਰ?
ਖਜ਼ਾਨਾ ਮੈਂ ਤੈਨੂੰ ਕਿਹਾ ਸੀ ਨਾ ਬਾਈ, 40 45 ਸੰਦ ਲੱਗਦੇ ਨੇ ਟਰੈਕਟਰ ਨੂੰ।
ਅੱਛਾ, ਇਹ ਉਹ ਆ।
ਹਾਂ, 40 45। ਆ ਲੈ, ਆ ਡਬਲ ਪਲਾਓ, ਆ ਲੈ ਚੱਕ, ਕਲਟੀਵੇਟਰ 3 ਫਾਰ ਵਾਲਾ।
ਲੈ ਬਾਈ, ਲੈ। ਅੱਛਾ, ਇਹ ਅੱਛਾ, ਇਹ ਸਾਰੇ ਉਹਨੂੰ ਲੱਗਦੇ ਜਿਹੜਾ ਆਪਾਂ ਰੋਟਾਵੇਟਰ ਜਿਹਾ ਦਿਖਾਇਆ ਸੀ, ਪਾਵਰ ਟਿੱਲਰ ਦਿਖਾਇਆ ਸੀ।
ਹਾਂ, ਆਹ ਲੈ ਬੈੱਡ ਮੇਕਰ, ਵੱਟਾਂ ਪਾਉਣ ਵਾਸਤੇ ਜਿੰਦਰੀ।
ਲੈ ਬਾਈ, ਜਿੰਦਰੀ, ਜਿਹਨੂੰ ਆਪਾਂ ਜਿੰਦਰੀ ਕਹਿ ਦਿੰਨੇ ਆ।
ਹਾਂ, ਆਹ ਲੈ ਜਿੰਦਰੀ।
ਲੈ ਬਾਈ, ਬੜੀ ਸੋਹਣੀ ਬਣਾਈ ਯਾਰ, ਛੋਟੀ ਜਿਹੀ ਬਣਾਈ ਆ। ਉਹ ਬਾਈ ਕੀ ਚੱਕਰੀਆਂ ਹੀ ਕੀ ਉਹ ਪਰਲੇ ਪਾਸੇ?
ਹਾਂ, ਉਹ ਚੱਕਰੀਆਂ ਜਿਹੀਆਂ ਆਪਣੇ ਗੰਨੇ ਤੇ ਮਿੱਟੀ ਚੜਾਉਣ ਵਾਸਤੇ।
ਗੰਨੇ ਤੇ ਮਿੱਟੀ ਚੜਾਉਣ ਵਾਸਤੇ।
ਹਾਂ, 3 ਫੁੱਟ ਤੇ 3.5 ਫੁੱਟ ਤੇ।
3 ਫੁੱਟ 3.5 ਫੁੱਟ, ਠੀਕ ਹੈ ਬਾਈ।
ਹਾਂ,
ਸੰਦ ਤਾਂ ਬਹੁਤ ਪਏ ਯਾਰ ਫੈਕਟਰੀ ਦੇ ਵਿੱਚ। ਮੈਂ ਤਾਂ ਕਿਹਾ ਕਿਤੇ ਤੁਸੀਂ ਉਹੀ ਕਰੀ ਜਾਂਦੇ, 45 ਸੰਦ ਲੱਗਦੇ ਆ।
ਉਹ ਨਹੀਂ ਭਾਈ,
ਸੱਚੀ 45 ਲੱਗਦੇ ਆ ਯਾਰ।
ਆਹ ਲੋਹੇ ਦੇ ਵੀਲ ਆ ਗਏ, ਸਲਿੱਪ ਨਾ ਕੱਢਣ, ਟਰੈਕਟਰ ਦੇ ਟਾਇਰ ਕੱਢਦੇ ਨਾ ਸਲਿੱਪ, ਆਹ ਦੇਖ ਲੈ ਲੋਹੇ ਦੇ ਵੀਲ ਨੇ, ਉਸੇ ਦੇ ਫਿੱਟ ਹੋ ਜਾਣੇ ਨੇ ਇਹ।
ਹੂੰ ਹੂੰ ਇਹ ਉਸੇ ਦੇ ਲੱਗ ਜਾਣੇ ਹੈ। ਲੈ ਬਈ, ਕਮਾਲ ਦੀ ਚੀਜ਼ ਆ ਬਾਈ।
ਹਾਂ
ਇੰਨੀਆਂ ਮਸ਼ੀਨਾਂ ਆਪਾਂ ਆਪਣੇ ਬੰਦਿਆਂ ਨੂੰ ਦਿਖਾਤੀਆਂ ਹਨਾ, ਤੇ ਜੇ ਮੰਨ ਲਓ ਕੱਲ ਨੂੰ ਇਹਨਾਂ 'ਚ ਦਿੱਕਤ ਆ ਜੇ, ਮਸ਼ੀਨਰੀ 'ਚ ਦਿੱਕਤ ਆਉਂਦੀ ਆ, ਖਰਾਬ ਹੋ ਜਾਣ, ਇਹਨਾਂ ਦੇ ਪਾਰਟ ਕਿੱਥੋਂ ਮਿਲਣਗੇ, ਨੂੰ ਸਹੀ ਕਿਵੇਂ ਕਰਕੇ ਦੇਵਾਂਗੇ ਆਪਾਂ?
ਹਾਂ, ਹਾਂਜੀ ਹਾਂਜੀ। ਬਾਈ, ਗਾਰੰਟੀ ਦੇ ਵਿੱਚ ਹੈਗਾ 1 ਸਾਲ ਜਾਂ 2 ਸਾਲ ਦੀ। ਜਿਹੜੀ ਮਸ਼ੀਨ ਗਾਰੰਟੀ ਦੇ ਵਿੱਚ ਹੋਊਗੀ, ਉਹਦਾ ਸਮਾਨ 1 ਸਾਲ ਤੱਕ ਕਿਸਾਨ ਵੀਰ ਨੂੰ ਫ੍ਰੀ ਦਿੱਤਾ ਜਾਊਗਾ, ਉਹਦਾ ਕੋਈ ਪੈਸਾ ਨਹੀਂ, ਡਿਲੀਵਰੀ ਚਾਰਜ ਵੀ ਫ੍ਰੀ ਆ।
ਡਿਲੀਵਰੀ ਚਾਰਜ ਵੀ ਫ੍ਰੀ ਆ।
ਹਾਂ, ਡਿਲੀਵਰੀ ਚਾਰਜ ਫ੍ਰੀ ਆ ਜਦ ਤੱਕ ਗਾਰੰਟੀ ਦੇ ਵਿੱਚ ਮਸ਼ੀਨ ਰਹੂਗੀ।
ਲਓ ਜੀ, ਬਾਈ ਕਹਿੰਦਾ ਡਿਲੀਵਰੀ ਚਾਰਜ ਵੀ ਅਸੀਂ ਨਹੀਂ ਲੈਂਦੇ ਜੇ ਆਪਾਂ ਸਪੇਅਰ ਪਾਰਟ ਬਦਲਨੇ ਆ ਤਾਂ।
ਹਾਂ, ਗਾਰੰਟੀ ਦੇ ਵਿੱਚ ਹੋਊ
ਲਓ ਜੀ, ਗਾਰੰਟੀ ਦੇ ਵਿੱਚ ਹੋਊਗੀ ਤਾਂ ਜਿਵੇਂ ਕਈਆਂ ਦੇ ਆਪਾਂ ਨੂੰ ਉੱਤੇ 1 ਸਾਲ ਦੀ ਗਾਰੰਟੀ ਮਿਲਦੀ ਹੈ, ਕਈਆਂ ਦੇ ਉੱਤੇ ਆਪਾਂ ਨੂੰ 2 ਸਾਲ ਦੀ ਗਾਰੰਟੀ ਮਿਲਦੀ ਹੈ।
ਬਾਈ। ਗਾਰੰਟੀ ਇੰਨੀ ਹੈਗੀ, ਜੇ ਚੱਲਦੀ ਚੱਲਦੀ ਮਸ਼ੀਨ ਦਾ ਇੰਜਣ ਟੁੱਟ ਗਿਆ, ਫੁੱਟ ਗਿਆ, ਫਟ ਗਿਆ, ਬਲਾਸਟ ਹੋ ਗਿਆ, ਸਾਨੂੰ ਇੰਜਣ ਦੀ ਕੋਈ ਲੋੜ ਨਹੀਂ ਹੈਗੀ। ਇੰਜਣ ਦੀ ਫੋਟੋ ਖਿੱਚੋ, ਕੰਪਨੀ ਦੇ WhatsApp number ਤੇ ਪਾਓ ਬਿੱਲ ਦੇ ਨਾਲ, ਤੁਹਾਨੂੰ ਇੰਜਣ ਫ੍ਰੀ ਭੇਜਿਆ ਜਾਊਗਾ।
ਲਓ ਜੀ,
ਟੁੱਟਿਆ ਇੰਜਣ ਵੀ ਕੋਲੇ ਰੱਖ ਲਓ ਯਾਰ।
ਲੈ ਬਾਈ ਕਹਿੰਦਾ ਟੁੱਟਿਆ ਇੰਜਣ ਤੁਸੀਂ ਆਪਦੇ ਕੋਲੇ ਰੱਖ ਲਓ, ਅਸੀਂ ਟੁੱਟੇ ਇੰਜਣ ਦਾ ਕੀ ਕਰਾਉਣਾ, ਤੇ ਤੁਹਾਨੂੰ ਜਿਹੜਾ ਇੰਜਣ ਅਸੀਂ ਨਵਾਂ ਪਾ ਕੇ ਦੇਵਾਂਗੇ। ਸਪੇਅਰ ਪਾਰਟ ਜਿਹੜਾ ਤੁਸੀਂ ਆਂਦੇ ਸੀ, ਆਪਾਂ ਇੱਥੇ ਹੀ ਬਣਾਉਣੇ ਆ ਜਾਂ ਆਪਾਂ ਕਿਤੋਂ ਲੈ ਕੇ ਆਉਣੇ ਆ ਹੋਰ?
ਬਾਈ, ਰਾਜਾ ਇੰਟਰਪ੍ਰਾਈਜ਼ ਦੇ ਵਿੱਚ ਮੈਨੂਫੈਕਚਰਿੰਗ ਹੈਗੀ ਹੈ, ਕੰਪਨੀ ਹੈ ਇਹ, ਇਹ ਦੁਕਾਨ ਨਹੀਂ ਹੈਗੀ, ਕੰਪਨੀ ਆ ਕਿਸਾਨ ਵੀਰੋ ਇਹ।
ਇੱਥੇ ਇਸ ਟਾਈਮ? ਲਓ ਜੀ,
ਇੱਥੇ ਮੈਨੂਫੈਕਚਰਿੰਗ ਹੁੰਦੀ ਹੈ ਕੰਪਨੀ ਦੇ ਵਿੱਚ ਸਾਰੀ ਮਸ਼ੀਨਾਂ ਦੀ, ਹਰ ਮਸ਼ੀਨ ਦਾ ਸਪੇਅਰ ਪਾਰਟਸ ਅਵੇਲੇਬਲ ਮਿਲੂਗਾ। ਮੈਂ ਤੁਹਾਨੂੰ ਦਿਖਾ ਦਿੰਨਾ, ਪ੍ਰੂਫ ਦਊਂਗਾ।
ਕਿੱਧਰ ਹੈ? ਆ ਜਾਓ।
ਆ ਬਾਈ ਯਕੀਨ ਨਹੀਂ ਕਰਦਾ ਵੀ ਸਪੇਅਰ ਪਾਰਟ ਹੈ ਹੀ ਨਹੀਂ ਇਹਨਾਂ ਕੋਲੇ।
ਯਕੀਨ ਬਈ ਮੈਂ ਨਹੀਂ ਕਰਦਾਗਾ, ਆਪਾਂ ਕਿਸਾਨਾਂ ਦੀ ਗੱਲ ਕਰਨੀ ਆ, ਜਿਹੜੇ ਕਿਸਾਨ ਆਪਾਂ ਨੂੰ ਕਹਿਣਗੇ ਆਪਾਂ, ਹਾਂ, ਜਿੰਨਾ ਚਿਰ ਆਪਾਂ ਦੇਖਦੇ ਨਹੀਂ ਓਨਾ ਚਿਰ ਆਪਾਂ ਤੁਹਾਡੀ ਗੱਲ ਤੇ ਕੋਈ ਯਕੀਨ ਨਹੀਂ ਕਰਨਾ।
ਦੇਖ ਕੇ ਦਾ ਗੱਲ ਬਾਈ, ਦੇਖ ਕੇ ਤਾਂ ਯਕੀਨ ਕਰੇਗਾ।
ਬਾਈ ਮੈਂ ਨਹੀਂ ਮੰਨਦਾ ਯਾਰ, ਜਿੰਨਾ ਚਿਰ ਤੂੰ ਮੈਨੂੰ ਨਹੀਂ ਦਿਖਾਉਂਦਾ ਨਾ, ਨਹੀਂ ਮੰਨਦਾ ਯਾਰ।
ਬਾਈ ਕਿਉਂ ਨਹੀਂ ਮੰਨਦਾ ਯਾਰ?
ਦੇ ਖਾ ਸਹੁੰ ਖਾ, ਸਹੁੰ ਤੋਂ ਵੀ ਨਹੀਂ ਮੈਂ ਮੰਨਦਾ।
ਸੌ ਰੱਬ ਦੀ ਖਾ ਲਾ, ਮੇਰੇ ਪ੍ਰਮਾਤਮਾ ਦੀ ਸੌ, ਫਿਰ ਵੀ ਨਹੀਂ
ਜਿੰਨਾ ਚਿਰ ਆਪਦੀਆਂ ਅੱਖਾਂ ਤੇ ਯਕੀਨ ਨਹੀਂ ਹੁੰਦਾ, ਮੈਂ ਮੰਨਦਾ ਹੀ ਨਹੀਂ ਬਈ।
ਉਹ ਯਾਰ ਕੋਈ ਭਰੋਸਾ ਲਾਇਕ ਵੀ ਹੁੰਦਾ ਬੰਦਾ।
ਬਈ ਮੈਂ ਕਿਸੇ ਤੇ ਭਰੋਸਾ ਕਰਦਾ ਹੀ ਨਹੀਂ।
ਮੇਰੇ ਤੇ ਭਰੋਸਾ ਕਰ ਲੈ, ਰੱਬ ਤੇ ਭਰੋਸਾ ਕਰਦਾ।
ਨਹੀਂ, ਮੈਂ ਰੱਬ ਤੇ ਕਰਦਾ ਹੋਊਂਗਾ, ਪਰ ਮੈਂ ਜਿੰਨਾ ਚਿਰ ਆਪਦੀਆਂ ਅੱਖਾਂ ਨਾਲ ਨਹੀਂ ਦੇਖਦਾ ਨਾ ਸਪੇਅਰ ਪਾਰਟ, ਓਨਾ ਚਿਰ ਨਹੀਂ ਦਿਖਾਉਂਦਾ।
ਹਾਂ, ਬਸ ਆ ਜਾ ਫਿਰ, ਤੈਨੂੰ ਸਪੇਅਰ ਪਾਰਟ ਦਿਖਾਣਾ ਵੀਰੇ, ਆ ਜਾਓ।
ਠੀਕ ਹੈ।
ਆ ਲੈ ਬਾਈ ਸਪੇਅਰ ਪਾਰਟ ਤੇ ਜੇ।
ਅੱਛਾ, ਇਹ ਆਪਣੇ ਸਪੇਅਰ ਪਾਰਟ ਆ।
ਹਾਂ
ਓਕੇ ਬਾਈ, ਇੱਧਰ ਦਿਖਾ ਦੇ ਮਾੜੀ ਜਿਹੀ ਨਿਗਾਹ ਮਰਵਾ ਦੇ। ਲਓ ਜੀ, ਜਿਹੜੇ ਆਪਾਂ ਸਪੇਅਰ ਪਾਰਟਾਂ ਦੀ ਗੱਲ ਕਰਦੇ ਸੀਗੇ ਨਾ, ਵੀ ਬਾਈ ਕਹਿੰਦਾ ਸੀ ਆਪਾਂ ਇੰਜਨ ਤੱਕ ਚੇਂਜ ਕਰ ਦਿੰਨੇ ਆ।
ਆਹ ਦੇਖ, ਆਹ ਦੇਖ, ਆ ਜਾ
ਤੇ ਕੱਲੇ ਕੱਲੇ ਨਿੱਕੀਆਂ ਨਿੱਕੀਆਂ ਚੀਜ਼ਾਂ ਆ, ਨਿੱਕੇ ਨਿੱਕੇ ਨਟ ਦੇਖੋ ਇਦੋਂ ਉੱਤੇ ਕੀ।
ਆ ਲੈ ਬਾਈ, ਲੈ ਨਟ ਲੈ ਲੈ, ਪੇਚ ਲੈ ਲਾ, ਓਏ ਕਿਆ ਬਾਤ ਹੈ, ਆ ਲੈ ਲਾ, ਓ ਬਾਈ ਆ ਲੈ ਲੈ, ਕੁਝ ਮਰਜ਼ੀ ਲੈ ਲੈ ਯਾਰ, ਸਾਡੇ ਕੋਲੇ ਸਾਰਾ ਸਪੇਅਰ ਪਾਰਟ ਆ।
ਲਓ ਜੀ, ਉਹ ਲੈ ਲਾ ਤੇ ਆਹ ਲੈ ਲਾ।
ਸਲੈਂਸਰ ਇੱਥੇ ਪਿਆ ਵਾ, ਆਹ ਦੇਖ ਸਲੈਂਸਰ ਪਿਆ ਵਾ, ਹਾਂ ਆ ਰੇਸ ਪੱਤੀ ਪਈ ਆ ਪਾਵਰ ਟਿੱਲਰ ਦੇ ਵਿੱਚ ਲੱਗਣ ਵਾਲੀ ਹੈ, ਪਿਸਟਨ ਪਏ ਨੇ, ਪਿਸਟਨ ਪਿਆ ਵਾ, ਠੀਕ ਆ।
ਲੈ ਬਾਈ, ਸਲੈਂਸਰ ਵੀ ਰੱਖੀ ਫਿਰਦਾ ਯਾਰ। ਅੱਛਾ, ਢੋਲਕੀਆਂ ਦੇ, ਪਾਵਰ ਟਿੱਲਰਾਂ ਦੇ ਸਾਰਿਆਂ ਦੇ ਸਪੇਅਰ ਪਾਰਟ। ਠੀਕ ਹੈ। ਲਓ ਜੀ, ਇੱਧਰ ਟੋਟਲ ਚੀਜ਼ਾਂ ਪਈਆਂ। ਹੁਣ ਬਾਈ ਮੈਨੂੰ ਯਕੀਨ ਹੋ ਗਿਆ।
ਆਹ ਸਵਿੱਚਾਂ ਪਈਆਂ ਨੇ, ਪਾਵਰ ਪਲੱਗ ਪਏ ਨੇ, ਠੀਕ ਆ।
ਲੈ ਵੀ ਕੁਛ ਮਰਜ਼ੀ ਲੈ ਲਈਏ।
ਗਰਾਰੀਆਂ ਪਈਆਂ ਨੇ, ਹਾਲ ਗਰਾਰੀਆਂ ਪਈਆਂ ਨੇ ਬਾਈ ਦੇਖ। ਇੱਧਰ ਵੀ ਸਪੇਅਰ ਪਾਰਟ ਆ, ਪੈਕਿੰਗ ਦਾ ਸਮਾਨ ਕਰਦੇ ਆ ਬੰਦੇ ਭੇਜਣ ਵਾਸਤੇ, ਕਿਸਾਨ ਵੀਰਾਂ ਦੀ ਸਹੂਲਤਾਂ ਵਾਸਤੇ ਪੂਰੀ ਪੈਕਿੰਗ। ਇੱਧਰ ਦੇਖ ਲਾ ਬਾਈ, ਆ ਜਾ, ਆ ਦੇਖੋ ਜਿਹੜਾ ਸਮਾਨ ਜਿਹਦਾ ਹੁੰਦਾ ਕਿਸਾਨ ਵੀਰ ਦਾ, ਉਹ ਲਿਸਟ ਬਣਦੀ ਆ ਬਕਾਇਦਾ, ਲਿਖ ਲਾ ਯਾਰ, ਲਿਸਟ ਬਣ ਕੇ ਸਮਾਨ ਨਿਕਲਦਾ ਬਾਈ। ਪੰਪ ਦੀਆਂ ਜਿਵੇਂ ਰੱਸੀਆਂ ਹੋ ਗਈਆਂ ਬਾਈ ਦੀਆਂ, ਢੋਲੀ ਦੀਆਂ, ਸਾਰਾ ਬਣਦਾ ਬਾਈ ਸਾਰਾ।
ਲਓ ਜੀ, ਲਓ ਜੀ,
ਆਹ ਦੇਖ ਪੈਕਿੰਗ ਸਟੋਰ ਹੈ ਸਾਡਾ ਇਹ।
ਓਕੇ।
ਹਾਂਜੀ, ਇੱਧਰ ਪੈਕਿੰਗ ਦਾ ਸਾਰਾ ਜੁਗਾੜ ਰੱਖਿਆ ਹੋਇਆ ਰਾਜਾ ਬਾਈ ਨੇ ਬਾਈ। ਹਾਂ, ਅਜੇ ਕੀ ਆ, ਹੋਰ ਦਿਖਾ ਦਿੰਨੇ ਆ।
ਲਓ ਜੀ,
ਆ ਜਾ Navjot Brarx, ਤੈਨੂੰ ਚੁਬਾਰੇ ਤੇ ਲੈ ਕੇ ਚੱਲਦਾ ਹੁਣ।
ਚੱਲ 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 ਚੱਲ,
ਮੈਨੂੰ ਅੱਜ ਤੇਰੀਆਂ ਅੱਖਾਂ ਖੋਲਣੀਆਂ ਨੇ ਮੈਂ ਸਮਾਰ ਕੇ।
ਆ ਗਿਆ ਤੇਰੇ ਮਗਰ ਹੀ ਆ ਗਿਆ। ਐ ਦਬਣ ਵਾਲਾ ਮੈਂ ਵੀ ਨਹੀਂਗਾ,
ਬਸ ਅੱਖਾਂ ਤੇਰੀਆਂ ਸਮਾਰ ਕੇ ਖੋਲਣੀਆਂ ਨੇ ਬਸ। ਮੇਰੇ ਨੂੰ ਅੱਜ ਤਾਪ ਚੜ ਗਿਆ ਕਿਸਮ ਦਾ ਵੀ ਕਿਸੇ ਨੇ ਚੈਲੰਜ ਕੀਤਾ।
ਕਿੰਨਾ ਮਰਜ਼ੀ ਚੱਲੇ, ਚੈਲੰਜ ਆਪਾਂ ਹੀ ਕਰਦੇ ਹੁੰਨੇ ਆ।
ਹਾਂ, ਚੈਲੰਜ ਅਸੀਂ ਐਕਸਪੈਕਟ ਕਰਦੇ ਆ ਪੂਰੇ।
ਕੋਈ ਨਾ, ਲੱਗ ਜਾਣਾ ਪਤਾ ਅੱਜ।
ਹਾਂ, ਆ ਲੈ ਸ਼ੌਕਰ ਲੈ ਲਾ, ਕਿਸੇ ਵੀਰ ਦੀ ਲਾਈਟ ਟਾਪਾ ਟੁੱਟ ਜਾਵੇ, ਲਾਈਟ ਟਾਪਾ ਮਿਲ ਜਾਂਦਾ ਵਾ।
ਲੈ ਭਾਈ, ਤੇ ਚੱਕ।
ਠੀਕ ਆ, ਖੜ ਜਾ ਭਾਈ, ਖੜ ਜਾ, ਗੁੱਸਾ ਨਹੀਂ ਖਾਈਦਾ ਬਾਈ। ਹਾਂ, ਆ ਜਾ ਬਾਈ, ਆ ਜਾ।
ਲੈ ਵੀ ਬੰਦੇ ਨੇ ਚੈਲੰਜ ਐਕਸੈਪਟ ਕਰਕੇ ਪੂਰਾ ਵੀ ਕਰਿਆ।
ਲੈ ਬਾਈ, ਢੋਲੀਆਂ ਦੇ ਆਪਣੇ ਟੈਂਕੀਆਂ ਆ ਗਈਆਂ, ਆਹ ਚੱਕ ਲੈ, ਸਪੇਅਰ ਪਾਰਟ ਹੀ ਸਪਰੇ ਪਾਰਟ।
ਚੱਕ ਚੱਕ ਚੱਕ। ਠੀਕ ਹੈ ਬਾਈ, ਮੰਨ ਗਿਆ ਯਾਰ, ਮੈਂ ਮੰਨ ਗਿਆ, ਮੰਨ ਗਿਆ, ਮੈਂ ਮੰਨ ਗਿਆ।
ਠੀਕ ਆ, ਲੈ ਬਾਈ ਲੈ, ਠੀਕ ਆ। ਆ ਜਾ ਹੋਰ ਦਿਖਾਨਾ। ਲੈ ਬਾਈ ਗੇਅਰ ਬਾਕਸ,
ਅੱਛਾ, ਇਹ ਗੇਅਰ ਬਾਕਸ ਆ।
ਗੇਅਰ ਬਾਕਸ ਹੈ, ਕੋਈ ਚੇਨ ਨਹੀਂ ਲਾਉਂਦਾ ਰਾਜਾ ਭਾਈ, ਗਰਾਰੀਆਂ ਪਾਉਂਦਾ ਵਿੱਚ, ਗਰਾਰੀਆਂ ਨੇ ਗਰਾਰੀਆਂ।
ਅੱਛਾ, ਗਰਾਰੀਆਂ ਵਾਲੇ ਗੇਅਰ ਬਾਕਸ ਆ ਆਪਣੇ। ਲੈ ਵੀ ਤਕੜਾ ਕੰਮ ਆ ਫਿਰ ਤਾਂ ਆਪਣਾ।
ਉਹ ਚੇਨ ਵਾਲਾ ਬਣਾਉਂਦੇ, ਟੁੱਟ ਫੁੱਟ ਜਾਂਦੀਆਂ ਨੇ, ਪੜਾਕਾ ਪੈ ਜਾਂਦਾ ਵਾ।
ਅੱਛਾ, ਚੈਨ ਵਾਲਿਆਂ ਦਾ ਪਟਾਕਾ ਪੈ ਜਾਂਦਾ।
ਹਾਂ, ਇਹ ਤਾਂ ਨਜ਼ਾਰੇ ਵਾਲਾ ਕੰਮ ਇੱਥੇ ਤਾਂ।
ਲੈ ਭਾਈ,
ਆ ਲੈ ਚੱਕ ਲੈ, ਉਹ ਸਾਹਮਣੇ ਤੋਂ ਚੱਕਿਆ ਵੀ ਨਹੀਂ ਜਾਂਦਾ, ਇਹ ਭਾਰੀ ਬਹੁਤ ਬਣਾਤਾ ਯਾਰ।
ਇਹ ਕੀ ਚੀਜ਼ ਆ ਬਾਈ? ਇਹ ਕੀ ਚੀਜ਼ ਆ?
ਇਹ ਬਾਈ ਗੇਅਰ ਬਾਕਸ ਆ, ਆਹ ਦੇਖ, ਉਹ ਭਾਰੀ ਬਹੁਤ ਆ ਬਾਈ, ਚੱਕਿਆ ਨੀ ਜਾਂਦਾ ਯਾਰ।
ਅੱਛਾ, ਇਹ ਉਹਦਾ ਪਾਵਰ ਟਿੱਲਰ ਦਾ। ਬਾਈ ਗੱਪ ਨਾ ਮਾਰ ਯਾਰ, ਮੈਨੂੰ ਚੱਕ ਕੇ ਦੇਖਣ ਦੇ।
ਓਏ ਆਹ ਦੇਖ ਯਾਰ, ਤੁਸੀਂ ਜੇ ਵਰਜੀ ਦਾ ਸ਼ੌਕ ਰੱਖਣਾ ਚਾਹੇ ਤੁਸੀਂ ਆਪਣੇ ਡੌਲੇ ਬਣਾ ਲਓ ਇਹਦੇ ਨਾਲ, ਜਿੰਨੇ ਮਰਜ਼ੀ ਡੌਲੇ, ਪਾਵਰ, ਆਏ ਹਾਏ।
ਡਬਲ ਬੈਨੀਫਿਟ ਦੇਣਾ ਬਾਈ ਕਹਿੰਦਾ, ਡਬਲ ਬੈਨੀਫਿਟ ਹੋ ਜਾਊਗਾ।
ਤੂੰ ਚੱਕ ਚੱਕ ਬਾਈ ਚੱਕ, ਚੱਕ ਯਾਰ ਚੱਕ
ਜਿਹੜਾ ਬੰਦਾ ਜਿੰਮ ਲਾਉਂਦਾ ਨਾ, ਉਹਦੇ ਵਾਸਤੇ ਵੀ ਕੰਮ ਆ ਜੂ। ਬਈ ਮਾੜਾ ਇੰਨਾ ਮੈਂ ਵੀ ਨਹੀਂ ਗਾ।
ਚੱਕ।
ਵੇਖ, ਕਣਕ ਆਪਣੀ ਰਾਜਸਥਾਨ ਵਾਲੀ ਖਾਧੀ ਵੀ ਆ।
ਆ ਫਿਰ ਮਾਂ ਦਾ ਪੁੱਤ ਨਾ, ਚੰਗੀ ਖੁਰਾਕ ਦਿੱਤੀ ਆ।
ਆਓ ਆਜੋ ਬਈ। ਬਾਈ, ਇਹ ਜਿਹੜੀਆਂ ਗੱਡੀਆਂ ਇੰਨੀਆਂ ਠੱਲ ਰੱਖੀਆਂ, ਇਹ ਕੀ ਹਿਸਾਬ ਕਿਤਾਬ ਆ ਆਪਣਾ?
ਬਾਈ, ਜਿਹੜੀਆਂ ਮਸ਼ੀਨਾਂ ਉਰੇ ਬੁਕਿੰਗ ਹੁੰਦੀਆਂ ਨੇ ਕਿਸਾਨ ਵੀਰਾਂ ਦੀਆਂ, ਉਹਨਾਂ ਨੂੰ ਪੈਕ ਕਰਕੇ ਭੇਜਿਆ ਜਾਂਦਾ ਗੱਡੀ ਦੇ ਵਿੱਚ।
ਠੀਕ ਹੈ। ਅੱਛਾ, ਆਹ ਪੈਕਿੰਗ ਆ ਆਪਣੀ ਇੰਟੀ ਵਧੀਆ।
ਆ ਪੈਕਿੰਗ ਆ, ਪੈਕਿੰਗ ਪੱਕੀ ਪੈਕਿੰਗ ਹੈ।
ਇੱਧਰ ਵੀ ਆਈ ਚੀਜ਼ ਆ।
ਉਧਰ ਵੀ ਗੱਡੀ ਨਿਕਲ ਰਹੀ ਦੇਖੋ।
ਉਹ ਗੱਡੀ ਇੱਕ ਉਹ ਨਿਕਲੀ ਆ, ਇੱਧਰ ਦਿਖਾ ਬਾਈ।
ਇੱਧਰ ਦੇਖੋ ਬਾਈ, ਸਾਡਾ ਆ ਸਾਡਾ ਪੈਕ ਹੋਇਆ ਪਿਆ ਵਾ, ਜਿਹੜਾ ਇੰਨਾ ਮਾਲ ਜਿਹੜਾ ਪੈਕ ਹੋਇਆ ਪਿਆ ਬਾਈ, ਇਹ ਸਾਰਾ ਹੀ ਮਾਲ ਵਿਕਿਆ ਹੋਇਆ ਵਾ, ਇਹ ਜਾਣ ਵਾ ਕਿਸਾਨ ਵੀਰਾਂ ਦੀ।
ਪੈਕ ਹੋਇਆ ਇੰਨਾ ਸਮਾਨ ਤਾਂ ਬਾਈ ਹੋਰਿਆਂ ਦਾ ਪੈਕ ਹੋਇਆ ਪਿਆ। ਲੈ ਬਾਈ। ਅੱਛਾ, ਇਹ ਡਿਲੀਵਰੀ ਹੋਣ ਵਾਲੀ ਆ।
ਇਹ ਡਿਲੀਵਰੀ ਹੋਣ ਵਾਲੀ ਹੈ, ਉਧਰ ਗੱਡੀ ਲੱਗੀ ਕੋ, ਸਾਰੀ ਲੇਬਰ ਲੱਗੀ ਹੋਈ ਆ ਸਾਡੀ, ਕੰਪਨੀ ਦੀ ਲੇਬਰ ਲੱਗੀ ਹੋਈ ਹੈ।
ਠੀਕ ਹੈ,
ਮਾਲ ਲੋਡ ਹੋ ਰਿਹਾ, ਨਾਲ ਹੀ ਬੁਕਿੰਗ, ਨਾਲ ਹੀ ਡੰਪਿੰਗ,
ਠੀਕ ਹੈ। ਮੈਨੂੰ ਨਾਲ ਲਗਾਉਣਾ।
ਡਿਲੀਵਰੀ ਬਾਈ ਔਨ the spot ਮਿਲਦੀ ਆ।
ਉਹ ਵੀ ਮਿੱਤਰ ਪਿਆਰਿਓ, ਅੱਜ ਆਪਾਂ ਸਾਰਾ ਕੁਝ ਤੁਹਾਨੂੰ ਦਿਖਾਤਾ ਫੈਕਟਰੀ ਦੇ ਵਿੱਚ। ਟੋਟਲ ਚੀਜ਼ਾਂ ਜਿਹੜੀਆਂ ਨਿੱਕੀ ਤੋਂ ਨਿੱਕੀ ਲੈ ਕੇ ਵੱਡੀ ਤੋਂ ਵੱਡੀ ਚੀਜ਼, ਰੀਪਰ ਹੋ ਗਏ, ਪਾਵਰ ਟਿੱਲਰ ਹੋ ਗਏ, ਇਹ ਚੀਜ਼ਾਂ ਆਪਾਂ ਤੁਹਾਨੂੰ ਦਿਖਾਤੀਆਂ। ਤੁਹਾਨੂੰ ਆਉਣਾ ਪੈਣਾ ਰਾਜਾ ਇੰਟਰਪ੍ਰਾਈਜ਼ਸ ਦੇ ਉੱਤੇ। ਤੇ ਬਾਈ ਜੀ ਨੰਬਰ ਦੱਸ ਦਿਓ ਇੱਕ, ਐਂ ਦੱਸ ਦਿਓ, ਆਲ ਇੰਡੀਆ ਡਿਲੀਵਰੀ ਫ੍ਰੀ ਹੈ ਨਾ ਆਪਣੀ?
ਹਾਂਜੀ, ਆਪਣੀ ਆਲ ਇੰਡੀਆ ਡਿਲੀਵਰੀ ਫ੍ਰੀ ਆ ਵੀਰ ਜੀ ਹਰ ਮਸ਼ੀਨ ਦੀ।
ਤੇ ਬਾਈ ਜਿਹੜਾ ਬਾਈ ਬੰਦਾ ਵੀਡੀਓ ਸ਼ੇਅਰ ਕਰਕੇ ਆਊ, ਉਹਨੂੰ ਵੀ ਕੋਈ ਆਫਰ ਆ?
ਉਹਨੂੰ ਵੀ ਵੀਰੇ ਆਫਰ ਹੈਗਾ, ਉਹਨੂੰ 2000 ਦਾ ਆਫਰ ਹੈ ਵੀਰੇ।
ਕੀ ਆਫਰ ਦਿੰਨੇ ਆ ਜੀ ਆਪਾਂ ਨੂੰ ਜਿਹੜਾ ਬੰਦਾ? ਲਓ ਜੀ, ਜਿਹੜਾ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ 2000 ਦਾ ਆਫਰ ਹੈ। ਤੇ ਇੱਕ ਵਾਰੀ ਝਾਕਾ ਮਰਾ ਦੇ ਬਾਈ, ਇਹ ਜਿਹੜਾ ਵੀ ਸਮਾਨ ਪਿਆ ਕੋਈ ਵੀ ਇਹਨਾਂ ਚੋਂ ਮੰਗਵਾਉਣਾ ਹੋਵੇ ਤਾਂ ਆ ਜਿਹੜੇ ਸਕਰੀਨ ਦੇ ਉੱਤੇ ਦਿੱਤੇ ਨੰਬਰ, ਇਹਨਾਂ ਤੇ ਕਰ ਲਿਓ ਸੰਪਰਕ। ਤੇ ਜੇ ਤੁਸੀਂ ਇੱਥੇ ਆ ਕੇ ਸਮਾਨ ਖਰੀਦਣਾ ਚਾਹੁੰਦੇ ਹੋ ਤਾਂ ਐਡਰੈਸ ਆਪਾਂ ਤੁਹਾਨੂੰ ਸ਼ੁਰੂ 'ਚ ਦੱਸਿਆ ਹੀ ਸੀ।
ਹਾਂਜੀ,
ਤੇ ਲਓ ਜੀ, ਐਸੇ ਦੇ ਨਾਲ ਆਪਾਂ ਵੀਡੀਓ ਦੀ ਕਰਦੇ ਹਾਂ ਸਮਾਪਤੀ। ਆਪਣੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੀ ਖੇਤੀਬਾੜੀ ਦੇ ਰਿਲੇਟਡ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ ਸਾਰਿਆਂ ਦਾ।
ਸਤਿ ਸ੍ਰੀ ਅਕਾਲ।